ਉੱਠ ਖੜਿਆ ਜੀ। ਹਰਿਆਣੇ ਵਾਲੇ ਕਹਿੰਦੇ ਪਾਣੀ ਦਿਓ ਸਾਨੂੰ। ਅਸੀਂ ਕਿਹਾ ਵੀ ਤੁਹਾਨੂੰ ਪਹਿਲਾਂ ਹੀ ਦਿੱਤਾ ਸੀ। ਕਹਿੰਦੇ ਨਾ। ਅਸੀਂ ਕਹੇ ਤੁਹਾਨੂੰ ਛੇ ਮਹੀਨੇ ਪਹਿਲਾਂ ਦੇ ਚਿੱਠੀਆਂ ਲਿਖੀ ਜਾਂਦੇ ਆ ਵੀ ਤੁਹਾਡਾ ਪਾਣੀ ਖਤਮ ਹੋਊਗਾ, ਤੁਹਾਡੇ ਕੋਟੇ ਦਾ ਇੱਕੀ ਮਈ ਤੋਂ ਇੱਕੀ ਮਈ ਤੱਕ ਪਾਣੀ ਮਿਲਦਾ, ਵੀ ਤੁਸੀਂ ਮਈ ਤੋਂ ਪਹਿਲਾਂ ਨਿਬੇੜੋਗੇ ਕੰਮ। ਤੁਹਾਨੂੰ ਇੱਕ ਗਲਾਸ ਮਿਲਦਾ ਜੀ ਇੱਕ ਦਿਨ ਵਾਸਤੇ ਪਾਣੀ ਪੀਣ ਨੂੰ, ਭਾਵੇਂ ਨੌ ਨੌ ਵਜੇ ਨੂੰ ਗਲਾਸ ਖਤਮ ਕਰ ਦਿਓ, ਬਾਅਦ 'ਚ ਤੁਸੀਂ ਤੁਹਾਨੂੰ ਕੋਈ ਨਹੀਂ ਦਿੰਦਾ। ਤੁਸੀਂ ਉਸ ਹਿਸਾਬ ਨਾਲ ਪੀਓ ਬਈ ਭਾਈ ਪੂਰਾ ਦਿਨ ਕੱਟਣਾ। ਨਾ ਜੀ, ਕਹਿੰਦੇ ਪਹਿਲਾਂ ਤਾਂ ਸਾਨੂੰ ਐ ਮਿਲ ਜਾਂਦਾ ਹੁੰਦਾ ਸੀ, ਪਹਿਲਾਂ ਤਾਂ ਕਦੇ ਨਹੀਂ ਮਨਾ ਕੀਤਾ ਬਾਦਲ ਸਾਹਿਬ ਨੇ ਤੇ ਕੈਪਟਨ ਸਾਹਿਬ ਨੇ। ਮੈਂ ਕਿਹਾ ਪਹਿਲਾਂ ਤਾਂ ਹੁਣ ਤੁਹਾਡੇ ਨਾਲ ਮਿਲੇ ਹੋਏ ਸੀ ਉਹ, ਇੱਕ ਦੇ ਖੇਤਾਂ 'ਚ ਨਹਿਰ ਮੁੱਕਦੀ ਹੈ, ਇੱਕ ਦੀਆਂ ਟੂਟੀਆਂ ਸੋਨੇ ਦੀਆਂ ਨੇ, ਉਹਨਾਂ ਨੂੰ ਕੀ ਪਤਾ ਪਾਣੀ ਕੀ ਹੁੰਦਾ। ਮੈਂ ਕਿਹਾ ਹੁਣ ਨਹੀਂ ਮਿਲਦਾ। ਕਹਿੰਦੇ ਜੀ ਅਸੀਂ ਤਾਂ ਨੱਕੇ ਤੋੜ ਲਾਂਗੇ। ਮੈਂ ਕਿਹਾ ਆ ਜਾਓ ਫਿਰ, ਮੈਂ ਚਲੇ ਗਿਆ ਨੰਗਲ, ਆ ਜਾਓ। ਮੈਂ ਕਿਹਾ ਇੰਨਾ ਕੰਮਾਂ 'ਚ ਤਾਂ ਆਏ ਆ ਖੇਤੋਂ, ਨੱਕੇ ਤੋੜ ਲਾਂਗੇ। ਨੱਕੇ ਧੱਕੇ ਨਾਲ ਤੋੜ ਲਓਗੇ ਤੁਸੀਂ ਯਾਰ। ਨੰਗਲ ਜਾ ਕੇ ਬਹਿ ਗਏ ਤੇ ਇੱਕ ਬੂੰਦ ਪਾਣੀ ਦੀ ਨਹੀਂ ਜਾਣ ਦਿੱਤੀ। ਇੱਕੀ ਤਰੀਕ ਨੂੰ ਕਹਿਤਾ ਹੁਣ ਲੈ ਲਓ, ਹੁਣ ਤੁਹਾਡਾ ਬਣਦਾ। ਜੇ ਰਾਖੀ ਕਰਨੀ ਹੈ ਸੱਚੇ ਦਿਲੋਂ ਨਾ ਪੰਜਾਬ ਦੀ, ਤਾਂ ਇਹ ਹੋਊਗੀ। ਇਹ ਇਕੱਲਾ ਨਾਰੇ ਲਾ ਕੇ ਜਾਂ ਹਾਰ ਪਵਾ ਕੇ ਨਹੀਂ ਗੱਲ ਬਣਨੀ ਜੀ। ਆ ਸੜਕਾਂ ਤੇ ਆ ਜਾਓ, ਅਠਾਹਠ ਹਜ਼ਾਰ ਕਿਲੋਮੀਟਰ ਸੜਕਾਂ ਨੇ। ਜੇ ਕਿਤੇ ਕੇਂਦਰ ਵਿਤਕਰਾ ਨਾ ਕਰੇ ਨਾ, ਸਾਡਾ ਲਗਭਗ ਛੇ ਹਜ਼ਾਰ ਕਰੋੜ ਰੁਪਈਆ ਆਰਡੀਐਫ ਦਾ, ਰੂਰਲ ਡਿਵੈਲਪਮੈਂਟ ਫੰਡ ਦਾ ਰੋਕੀ ਬੈਠੇ ਆ, ਉਹ ਅੱਜ ਜਾਰੀ ਕਰ ਦੇਣ। ਇੱਕ ਸੜਕ ਪੰਜਾਬ ਦੇ ਵਿੱਚ ਤੁਸੀਂ ਟੋਆ ਦਿਖਾ ਦਿਓ, ਇੱਕ ਸਿੰਗਲ ਸੜਕ ਚ ਪੰਜਾਬ ਦੇ ਵਿੱਚ। ਆ ਵੀ ਆਪਦੇ ਕੋਲੋਂ ਲਾ ਰਹੇ ਹਾਂ ਅਸੀਂ, ਕੋਈ ਗੱਲ ਨਹੀਂ, ਕਰ ਲਾਂਗੇ, ਠੀਕ ਕਰ ਲਾਂਗੇ। ਉਹਨਾਂ ਤੇ ਕਿੰਨਾ ਚਿਰ ਰਵਾਂਗੇ ਫਿਰ? ਉਹ ਲਿਖਿਆ ਨਹੀਂ ਹੁੰਦਾ ਟਰਾਲੀ ਤੇ, ਨਿੱਤ ਨਿੱਤ ਮੰਗ ਮਿਲਣੀ ਮਿਲਣੀ ਆਪਣੀ ਬਣਾ ਲੈ ਮਿੱਤਰਾ। ਟਰਾਲੀ ਆਪਣੀ ਬਣਾਉਣੀ ਪੈਣੀ ਆਪਾਂ ਤਾਂ ਹੁਣ, ਠੀਕ ਹੈ ਨਾ? ਸੋ ਇਸ ਕਰਕੇ ਸੜਕਾਂ ਬਣਨਗੀਆਂ, ਔਰ ਸੜਕਾਂ ਵੀ ਇਹੋ ਜਿਹੀਆਂ ਬਣਨਗੀਆਂ ਐਦਾਂ ਹੀ ਜਿਵੇਂ ਤੁਸੀਂ ਬੈਠੇ ਹੋ ਨਾ, ਠੇਕੇਦਾਰ ਬੁਲਾ ਲਏ ਮੈਂ ਪੰਜਾਬ ਦੇ ਸਾਰੇ, ਵੀ ਜਿਹੜੇ ਜਿਨ੍ਹਾਂ ਨੂੰ ਪੰਜਾਬ ਦੇ ਠੇਕੇ ਮਿਲਦੇ ਆ। ਮੈਂ ਕਿਹਾ ਵੀ ਇਹਨਾਂ ਚੋਂ ਮਿਲਣਗੇ, ਜਿਹਨੂੰ ਵੀ ਮਿਲਣਗੇ। ਬੁਲਾ ਕੇ ਉਹਨਾਂ ਨਾਲ ਗੱਲ ਕੀਤੀ ਵੀ ਦੇਖੋ ਟੈਂਡਰ 'ਚ ਤੁਹਾਨੂੰ ਕੋਈ ਪੈਸੇ ਨਹੀਂ ਮੰਗੂਗਾ ਅਫਸਰ। ਫਿਰ ਜਦੋਂ ਤੁਸੀਂ ਕੰਮ ਸ਼ੁਰੂ ਕਰਤਾ, ਉੱਥੋਂ ਤੱਕ ਤੁਹਾਡੇ ਤੋਂ ਕੋਈ ਹਿੱਸਾ ਨਹੀਂ ਮੰਗੂਗਾ ਕੋਈ ਪੀਡਬਲਯੂਡੀ ਵਾਲਾ, ਕੋਈ ਕੋਈ ਮੰਡੀ ਬੋਰਡ ਵਾਲਾ, ਕੋਈ ਅਫਸਰ ਉੱਥੋਂ ਨਹੀਂ ਮੰਗੂਗਾ, ਤੁਹਾਡੇ ਤੋਂ ਕੋਈ ਹਿੱਸਾ ਨਹੀਂ ਮੰਗੂਗਾ। ਕਿਉਂਕਿ ਉਹ ਉਹ ਵੀ ਕੀ ਕਰਨ, ਹਿੱਸਾ ਮੰਗਦੇ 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 ਉਹਨਾਂ ਨਾਲ ਆਪਦਾ ਹਿੱਸਾ ਵਿੱਚੋਂ ਖਤਮ ਹੋ ਜਾਂਦਾ, ਉਹ ਫਿਰ ਸੜਕ ਵਾਲੇ ਹਿੱਸੇ 'ਚ ਖਾ ਜਾਂਦੇ ਨੇ ਜੀ। ਸੜਕ ਮੂਹਰੇ ਮੂਹਰੇ ਬਣੀ ਜਾਂਦੀ ਹੈ, ਮਗਰ ਮਗਰ ਟੁੱਟੀ ਜਾਂਦੀ ਹੈ। ਇਹ ਤਾਂ ਹੈ ਹੀ ਆਪਣੇ ਮਸ਼ਹੂਰ, ਮੈਂ ਤਾਂ ਕੈਸਟਾਂ ਸੀਡੀਆਂ 'ਚ ਵੀ ਇਹੀ ਕਹਿੰਦਾ ਰਿਹਾ ਵੀ ਲੁੱਕ ਦੀ ਥਾਂ ਤੇ ਥੁੱਕ ਪਾਉਂਦੇ ਨੇ।
ਸੜਕਾਂ ਦਾ ਇਹੀ ਹਾਲ ਸੀ ਵੀ ਤੁਸੀਂ ਜੇ ਕਿਤੇ ਸੜਕ ਟੁੱਟ ਗਈ ਪੰਜ ਸਾਲ ਤਾਂ ਅਸੀਂ ਫਿਰ ਤੁਹਾਡਾ ਠੇਕਾ ਕੈਂਸਲ ਕਰ ਦਾਂਗੇ, ਪਰ ਸਾਡੇ ਵੱਲੋਂ ਕੋਈ ਪੈਸੇ ਮੰਗਿਆ ਤੁਸੀਂ ਸਾਡੇ ਕੋਲ ਸ਼ਿਕਾਇਤ ਕਰਿਓ, ਅਸੀਂ ਉਸ ਅਫਸਰ ਨੂੰ ਸਸਪੈਂਡ ਕਰ ਦਾਂਗੇ। ਸੜਕਾਂ ਇਹੋ ਜਿਹੀਆਂ ਹੋਣਗੀਆਂ, ਪਿੰਡ ਦੀ ਪੰਚਾਇਤ ਐਨਓਸੀ ਦੇਊਗੀ ਵੀ ਹਾਂ ਇਹ ਸੜਕ ਸਾਡੇ ਸਾਹਮਣੇ ਬਣੀ ਹੈ ਤੇ ਠੀਕ ਬਣੀ ਹੈ, ਤਾਂ ਉਹ ਸੜਕ ਉਹਦਾ ਠੇਕੇਦਾਰ ਦੇ ਪੈਸੇ ਦੇਵਾਂਗੇ ਅਸੀਂ, ਨਹੀਂ ਪੈਸੇ ਨਹੀਂ ਦੇਣੇ ਅਸੀਂ ਉਦੋਂ, ਪੈਸਾ ਤਾਂ ਤੁਹਾਡਾ ਜੀ ਉਹ। ਇੱਕ ਹੋਰ ਮੈਂ ਸਾਰੇ ਮਹਿਕਮਿਆਂ ਨੂੰ ਕਹਿਤਾ, ਮੈਂ ਕਿਹਾ ਵੀ ਇੱਕ ਤਾਂ ਇਹ ਸੜਕਾਂ ਵਾਲਿਆਂ ਨਾਲ।